ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਹੈ ਪਿੰਡ ਰਸੂਲਪੁਰ ਨਹਿਰਾਂ, ਤਹਿਸੀਲ ਜ਼ਿਲ੍ਹਾ ਦੋਸਤੋ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਬਿਲਕੁਲ ਤਰਨਤਾਰਨ ਸਾਹਿਬ ਦੇ ਬਿਲਕੁਲ ਨਜ਼ਦੀਕ ਪਿੰਡ ਆ ਦੋਸਤੋ ਰਸੂਲਪੁਰ ਨਹਿਰਾਂ, ਠੀਕ ਹੈ ਜੀ। ਦੁਗਲ ਵਾਲਾ ਪਿੰਡ ਥੋੜੀ ਦੂਰੀ ਤੇ ਆ, ਸੇਰੋਂ ਦੀ ਦੂਰੀ ਥੋੜੀ ਹੈਗੀ ਆ। ਸੋ ਬਾਕੀ ਘਰ ਆਣ ਕੇ ਕੋਈ ਵੀਰ ਤਸੱਲੀ ਕਰ ਸਕਦਾ। ਜਿੰਨੇ ਨਗ ਦਿਖਾਵਾਂਗੇ ਦੋਸਤੋ, ਆਪਣੀ ਫਸਟਲੀ ਇੱਕ ਰਿਕੁਐਸਟ ਹੁੰਦੀ ਹੈ ਸਾਰੇ ਵੀਰਾਂ ਨੂੰ, ਤਸੱਲੀ ਤੁਸੀਂ ਕਰਨੀ ਆ। ਤੇ ਵੀਰ ਨਿਸ਼ਾਨ ਸਿੰਘ ਦੇ ਕੋਲੇ ਪਹੁੰਚਿਆ ਦੋਸਤੋ, ਪਸ਼ੂ ਚਾਰ ਦਿਖਾਉਣੇ ਆ ਤੁਹਾਨੂੰ, ਤੇ ਗੱਬਣ ਪਸ਼ੂ ਵੀ ਹੈਗੇ ਆ ਵਿੱਚ, ਤੇ ਬਾਕੀ ਸੂਏ ਸਵਾਏ ਨਗ ਵੀ ਆ। ਪੂਰੀ ਡਿਟੇਲ ਨਿਸ਼ਾਨ ਦੇ ਨਾਲ ਗੱਲਬਾਤ ਕਰਕੇ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਆਪਾਂ ਸਾਂਝੀ ਕਰ ਦਿਆਂਗੇ। ਅੱਜ ਸਤਾਈ ਨਵੰਬਰ ਨੂੰ ਦੋਸਤੋ ਆਪਾਂ ਇਹ ਕਵਰੇਜ ਕਰਦੇ ਆ। ਟਾਈਮ ਤੁਸੀਂ ਨੋਟ ਕਰ ਲਓ, ਕੋਈ ਸ਼ਾਮ ਦੇ ਚਾਰ ਵਜੇ ਦਾ ਸਮਾਂ ਹੈ, ਠੀਕ ਆ ਜੀ। ਸੋ ਆਓ ਕਰਦੇ ਹਾਂ ਗੱਲਬਾਤ ਵੀਰ ਨਿਸ਼ਾਨ ਦੇ ਨਾਲ, ਤੇ ਦੋ ਵਹਿੜਾਂ ਤੇ ਦੋ ਹੀ ਮੱਝਾਂ ਨੇ। ਨਿਸ਼ਾਨ ਬਾਈ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਜੋ?
ਬਹੁਤ ਵਧੀਆ ਜੀ,
ਸਾਰੇ ਵੀਰਾਂ ਭਰਾਵਾਂ ਨੂੰ ਗੁਰਪੁਰਬ ਦੀ ਵਧਾਈ ਹੋਵੇ, ਲੱਖ ਲੱਖ ਵਧਾਈਆਂ ਹੋਣ ਵੀਰ ਜੀ ਸਾਰੇ ਭੈਣ ਭਰਾਵਾਂ ਨੂੰ ਜੀ।
ਬਹੁਤ ਬਹੁਤ ਜੀ ਵਧਾਈਆਂ ਤੁਹਾਨੂੰ, ਤੁਹਾਨੂੰ ਵੀ ਵਧਾਈਆਂ ਵੀਰ ਜੀ।
ਹਾਂਜੀ
ਤੇ ਨਿਸ਼ਾਨ ਬਾਈ, ਪਸ਼ੂ ਅੱਜ ਆਪਾਂ ਚਾਰ।
ਹਾਂਜੀ, ਚਾਰ ਆ ਵੀਰ ਜੀ, ਦੋ ਵੈੜਾਂ ਤੇ ਦੋ ਹੀ ਮੱਝਾਂ।
ਅੱਛਾ,
ਇੱਕ ਵੈੜ ਸੂਈ ਆ ਤੇ ਇੱਕ ਗੱਭਣ ਆ, ਤੇ ਮੱਝ ਵੀ ਇੱਕ ਸੂਈ ਆ ਤੇ ਇੱਕ ਗੱਭਣ ਆ।
ਠੀਕ ਆ, ਠੀਕ ਆ ਜੀ।
ਹਾਂਜੀ ਹਾਂਜੀ ਹਾਂਜੀ, ਇਧਰੋਂ ਹੀ ਚਾਲੂ ਕਰ ਲੈਨੇ ਵੀਰ ਜੀ।
ਤੇ ਇੱਕ ਵੈੜ ਤੇ ਇੱਕ ਹੀ ਮੱਝ ਗੱਭਣ ਆਪਣੇ ਕੋਲ। ਲਿਆਓ। ਸੋ ਚਾਰ ਪਸ਼ੂ ਆ ਦੋਸਤੋ, ਆਓ ਕਰਦੇ ਹਾਂ ਡਿਟੇਲ ਸਾਂਝੀ। ਤਾਂ ਪਹਿਲੇ ਨੰਬਰ ਤੇ ਨਿਸ਼ਾਨ ਹੈ ਇਸ ਆ,
ਆ ਪਹਿਲਣ ਵੈੜ ਸੂਣ ਵਾਲੀ ਵੀਰ ਜੀ, ਚਾਰ ਪੰਜ ਦਿਨ ਕੱਚੀ ਆ ਜੇ ਵੈੜ।
ਇਹ ਗੱਭਣ ਹੈ।
ਹਾਂਜੀ, ਗੱਭਣ ਆ।
ਲਓ ਜੀ, ਬਿਲਕੁਲ ਕ੍ਰੋਸ ਅੰਗ ਦੇ ਵਿੱਚ ਦੋਸਤੋ ਵੈੜ ਆ, ਤੇ ਹਾਈਟ ਮੀਡੀਅਮ ਦਰਮਿਆਨੀ ਜੀ ਹਾਈਟ ਆ।
ਹਾਂਜੀ, ਕ੍ਰੋਸ ਅੰਗ ਦੇ ਵਿੱਚ ਆ ਵੀਰ ਜੀ। ਹਾਂਜੀ, ਮੀਡੀਅਮ ਹਾਈਟ ਹੈ।
ਸੋ ਦਿਨ ਹਜੇ ਲੈ ਜੂਗੀ ਪੰਜ ਸੱਤ,
ਪੰਜ ਛੇ ਦਿਨ ਲੈ ਜਾਣੇ ਵੀਰ ਜੀ ਰਮਾਨ ਨਾਲ ਨੇ।
ਪੰਜ ਛੇ ਦਿਨ।
ਹਾਂਜੀ, ਸੂਏ ਪਹਿਲਾਂ ਨਹੀਂ ਸੂੰਦੀ ਵੀਰ ਜੀ।
ਤੇ ਸੂਏ ਕਿੰਨਵੇਂ? ਪਹਿਲਾਂ ਨਹੀਂ ਵੱਛੀ ਸੂਣੀ ਹੈ।
ਹਾਂਜੀ,
ਲਓ ਵੀ। ਸੋ ਦੋਸਤੋ ਪਹਿਲਾ ਸੂਆ ਵੱਛੀ ਨੇ ਸੂਣਾ, ਹਫਤਾ ਤੁਸੀਂ ਮੰਨ ਕੇ ਸੌਦਾ ਕਰ ਸਕਦੇ ਜੇ, ਠੀਕ ਆ। ਤੇ ਆਹ ਕਰੋ ਚੈੱਕ ਜਰਾ, ਠੀਕ ਆ। ਸੋ ਚਾਰ ਥਾਣਾ ਦੋਸਤੋ, ਚਾਰੇ ਥਾਣ ਬਿਲਕੁਲ ਇੱਕੋ ਜਿਹੇ ਹੈਗੇ ਆ, ਵੰਡ ਵੁੰਡ ਚੰਗੀ ਆ। ਬਾਕੀ ਪਹਿਲਣ ਵੱਛੀ ਨੇ ਸੂਣਾ ਤੇ ਹਾਈਟ ਸੋਹਣੀ ਆ। ਹਾਈਟ ਵੀ ਮੀਡੀਅਮ ਦੇ ਵਿੱਚ ਤੁਸੀਂ ਅਕਾਊਂਟ ਕਰ ਲਿਓ, ਮੀਡੀਅਮ ਦਰਮਿਆਨੀ ਹਾਈਟ ਸਮਝ ਲਿਓ ਕੋਈ ਵੀਰ, ਠੀਕ ਆ। ਤੇ ਬਿਲਕੁਲ ਗੋਰੇ ਰੰਗ ਦੇ ਵਿੱਚ, ਕਰੀਮ ਜਿਹਾ ਰੰਗ ਆ ਬਿਲਕੁਲ, ਠੀਕ ਆ ਜੀ।
ਜਿਵੇਂ ਜਿਵੇਂ ਦਿਨ ਲਾਗੇ ਆਉਂਦੇ ਵੀਰ ਜੀ, ਲਾਏ ਪੈਂਦੀ ਜਾਂਦੀ ਆ ਹੁਣ।
ਅੱਛਾ ਜੀ, ਠੀਕ ਆ,
ਹਾਂਜੀ, ਅੱਜ ਭਾਅ ਆਪਾਂ ਜਾਇਜ਼ ਹੀ ਕਰ ਦੇਣੇ ਸਾਰੀਆਂ ਦੇ।
ਬਿਲਕੁਲ ਹੀ।
ਹਾਂਜੀ, ਤੇ ਸਤਾਰਾਂ ਹਜ਼ਾਰ ਦੀ ਦੇ ਦੇਣੀ ਵੀਰ ਜੀ।
ਲੈ ਵੀ ਸਤਾਰਾਂ ਹਜ਼ਾਰ ਦੀ ਲੈਣ ਦੇਣੀ, ਹਾਂ ਨਾ ਲੈ।
ਹਾਂਜੀ, ਹਾਂ, ਲੈਣ ਦੇਣੀ ਆ, ਥੋੜਾ ਬੋਲਾ ਛੋਟ ਛੱਪਾ ਹੋਊਗਾ, ਜ਼ਿਆਦਾ ਨਹੀਂ ਕੋਈ ਫਰਕ ਪਊਗਾ, ਤੁਹਾਨੂੰ ਪਤਾ ਜਾਇਜ਼ ਮੁੱਲ ਹੀ ਮੰਗਿਆ ਇਹਦਾ।
ਹੂੰ ਲਓ ਵੀ ਦੋਸਤੋ, ਸਤਾਰਾਂ ਹਜ਼ਾਰ ਦੀ ਵੀਰਾਂ ਦਾ ਵੀ ਆਪਾਂ ਵੱਛੀ ਦੇ ਦਿਆਂਗੇ। ਸੋ ਵੱਛੀ ਬਾਕੀ ਤੁਸੀਂ ਆ ਦੇਖ ਲਓ, ਠੀਕ ਆ।
ਥਣ ਭਾਂਡੇ ਦੇ ਵੀਰ ਜੀ ਸਾਫ ਆ, ਵਿੱਥਾਂ ਵਿਰਲਾਂ ਪੂਰੀਆਂ ਵਾ।
ਹਾਂ ਹਾਂ, ਥਣ ਥੁਣ ਪੂਰਾ ਹਨਾ।
ਹਾਂਜੀ,
ਲੈ ਸੋ ਥਣ ਦੀ ਕੁਆਲਿਟੀ ਬਹੁਤ ਸੋਹਣੀ ਆ ਦੋਸਤੋ, ਮੁੱਠੀ ਥਣ ਆ, ਠੀਕ ਆ, ਹੱਥੀ ਚਵਾਈ ਵਾਲਾ ਥਣ ਆ। ਤੇ ਦਿਨ ਹਜੇ ਸੱਤ ਕੁ ਲੈ ਜਾਊਗੀ ਨਾਰਮਲ, ਠੀਕ ਆ।
ਹਾਂ, ਸੱਤ ਲੈਣੇ ਵੀਰ ਜੀ ਰਮਾਨ ਨਾਲ।
ਪਹਿਲਣ ਵੱਛੀ ਨਾਲ ਸੂਣਾ ਤੇ ਰੇਟ ਕੁਛ ਵੀ ਨਹੀਂ ਹੈਗਾ ਦੋਸਤੋ, ਬਿਲਕੁਲ ਸਤਾਰਾਂ ਕੁ ਹਜ਼ਾਰ ਦੇ ਵੀਰਾਂ ਦਾ ਵੀ ਆਪਾਂ ਦੇ ਦਿਆਂਗੇ, ਠੀਕ ਆ। ਸੋ ਪਹਿਲਣ ਵੱਛੀ ਨੇ ਸੂਣਾ। ਤੇ ਅੱਗੇ ਨਿਸ਼ਾਨ ਆਪਣੇ ਕੋਲ, ਹਾਂ
ਇਹ ਮੂੰਹੋਂ ਵੀਰ ਜੀ ਛਿੱਗੀ ਆ, ਇਹ ਅੱਠਾਂ ਦਿਨਾਂ ਦੀ ਸੂਈ ਆ, ਮਗਰ ਮੇਲ ਕਾਫ ਹੈ ਇਹਦੇ।
ਲਿਆਓ,
ਦਸ ਕਿਲੋ ਦੁੱਧ ਠੰਡਾ ਇਹਦੇ ਥੱਲੇ ਵੀਰ ਜੀ।
ਦਸ ਕਿਲੋ ਅੱਠਾਂ ਦਿਨਾਂ ਦੀ, ਅੱਠਾਂ ਦਿਨਾਂ ਦੀ ਸੂਈ ਆ, ਦਸ ਕਿਲੋ ਦੁੱਧ ਹਾਜ਼ਰ ਆ।
ਹਾਂਜੀ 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 ਅੱਠਾਂ ਦਿਨਾਂ ਦੀ ਸੂਈ ਆ।
ਸੂਆ ਪਹਿਲਾ ਕਿ ਦੂਜਾ?
ਦੂਜਾ ਦੂਜਾ ਸੂਈ ਵੀਰ ਜੀ, ਛਿੱਗੀ ਮੂੰਹੋਂ।
ਦੂਜੇ ਸੂਵੇ ਆ, ਠੀਕ ਆ।
ਆਹ ਬੱਚਾ ਹੈ ਮਗਰ।
ਲਿਆਓ, ਆਹ ਦੇਖੋ ਜੀ, ਠੀਕ ਆ ਜੀ। ਇਹ ਬੱਚਾ ਮੇਲ ਆ,
ਹਾਂਜੀ, ਨਾੜੂ ਬੱਚੇ ਦੇ ਨਾਲ ਜੋ ਆ ਵੀ ਹੈਗਾ ਨਾੜੂ।
ਲੈ ਅੱਠਾਂ ਦਿਨਾਂ ਦੀ ਸੂਈ ਆ, ਬਿਲਕੁਲ ਮੇਲ ਕਾਫ ਆ ਦੋਸਤੋ, ਮਗਰ ਬੱਚਾ ਤੇ ਦੂਜੇ ਸੂਵੇ ਸੂਈ ਆ। ਤੇ ਦੁੱਧ ਕਿੰਨਾ ਹੈਗਾ? ਅੱਠ ਕਿਲੋ
ਦੁੱਧ ਦਸ ਕਿਲੋ, ਦਸ ਕਿਲੋ ਭਾਜੀ ਠੰਡਾ ਲੀਟਰ ਵਾਲਾ।
ਐ, ਦਸ ਕਿਲੋ,
ਹਾਂ, ਦਸ ਕਿਲੋ ਕੰਡੇ ਤੇ ਚੜਾ ਕੇ ਦੇਵਾਂਗੇ ਵੀਰ ਜੀ।
ਠੀਕ ਆ ਜੀ। ਲਓ ਵੀ ਦਸ ਕਿਲੋ ਦੁੱਧ ਹਾਜ਼ਰ ਆ ਦੋਸਤੋ ਇਸ ਵੈੜ ਦੇ ਕੋਲ। ਸੂਬੇ ਦੂਜੇ ਤੁਹਾਨੂੰ ਦੱਸਤਾ। ਹਾਈਟ ਮੀਡੀਅਮ ਦੇ ਵਿੱਚ ਕੋਈ ਵੀਰ ਮੰਨ ਕੇ ਸੌਦਾ ਕਰ ਸਕਦਾ ਤੇ ਵੱਛੀਆਂ ਦੇ ਵਿੱਚ ਆ ਜਾਂਦੀ ਹੈ, ਠੀਕ ਆ ਜੀ। ਕੋਈ ਬਾਹਲੇ ਵੱਡੇ ਸੂਬੇ ਨਹੀਂ ਗੀ, ਦੂਜੇ ਸੂਬੇ ਸੂਈ ਆ ਤੇ ਵੱਛੀਆਂ ਦੇ ਵਿੱਚ ਆਉਂਦੀ ਆ, ਠੀਕ ਆ। ਆਹ ਕਰੋ ਚੈੱਕ,
ਫੋਟੋ ਖਿੱਚਣੀ ਕੋਈ?
ਆਹ ਲਿਓ ਜੀ, ਠੀਕ ਆ।
ਬਸ ਬਸ, ਬੱਚੇ ਕਰਕੇ ਥੋੜੀ ਕਾਹਲੀ ਪੈਂਦੀ ਆ।
ਹੂੰ ਲਿਓ ਜੀ। ਸੋ ਬਿਲਕੁਲ ਬੱਚਾ ਮਗਰ ਤੁਸੀਂ ਆ ਦੇਖ ਲਿਆ, ਠੀਕ ਆ। ਵੈੜ ਦੋਸਤੋ ਦੂਜਾ ਸੂਆ ਸੂਈ ਹੈ ਬਿਲਕੁਲ, ਦੋ ਟਾਈਮ ਚੋਲੋ, ਚਾਰ ਟਾਈਮ ਚੋਲੋ, ਦਸ ਕਿਲੋ ਦੁੱਧ ਹਾਜ਼ਰ ਆ। ਆਨਲਾਈਨ ਕੋਈ ਵੀਰ ਸੌਦਾ ਕਰਦਾ ਤਾਂ ਵੀ ਤੁਸੀਂ ਦਸ ਕਿਲੋ ਮੰਨ ਕੇ ਸੌਦਾ ਕਰ ਸਕਦੇ ਜੀ।
ਦਸ ਤੋਂ ਬਾਹਰ ਹੋਊਗਾ ਵੀਰ ਜੀ, ਆਪਾਂ ਦਸ ਕਿਲੋ ਦੀ ਫੁੱਲ ਗਾਰੰਟੀ ਦੇਵਾਂਗੇ, ਜੇ ਬੌਲਿਓਂ ਬਾਹਰ ਹੁੰਦੀ ਆ।
ਅੱਛਾ ਜੀ,
ਹਾਂਜੀ, ਅੱਠ ਦਿਨ ਹੋਏ ਆ ਗਾਰੰਟੀ ਨਾਲ ਪੂਰੇ।
ਠੀਕ ਆ।
ਹਾਂਜੀ, ਇਹ ਇਕੱਤੀ ਹਜ਼ਾਰ ਪੰਜ ਸੌ ਦੀ ਵੀਰ ਜੀ।
ਤੇ ਕਿੰਨਾ ਮੁੱਲ ਇਹਦਾ ਕਰਦੇ? ਪੱਚੀ?
ਨਹੀਂ, ਇਕੱਤੀ ਹਜ਼ਾਰ ਪੰਜ ਸੌ, ਪੱਚੀ ਹਜ਼ਾਰ ਨਹੀਂ, ਇਕੱਤੀ ਹਜ਼ਾਰ ਪੰਜ ਸੌ।
ਅੱਛਾ ਜੀ, ਇਕੱਤੀ ਹਜ਼ਾਰ, ਸਾਢੇ ਇਕੱਤੀ ਦੀ, ਠੀਕ ਆ ਜੀ।
ਹਾਂਜੀ,
ਸਾਢੇ ਇਕੱਤੀ ਹਜ਼ਾਰ ਦੋਸਤੋ ਵੀਰਾਂ ਦਾ ਵੀ ਲੈਣ ਦੇਣ ਸਾਢੇ ਇਕੱਤੀ ਹਜ਼ਾਰ ਆ। ਤੇ ਹੂੰ ਲਓ ਵੀ ਅੱਜ ਖੁੱਲੀਆਂ ਛੋਟਾਂ, ਠੀਕ ਆ।
ਪੂਰੇ ਇਕੱਤੀ ਦੀ ਕਰ ਦਾਂਗੇ ਜਦੋਂ। ਹਾਂਜੀ,
ਸਾਢੇ ਇਕੱਤੀ ਹਜ਼ਾਰ ਤੇ ਇਕੱਤੀ ਹਜ਼ਾਰ ਦੀ ਲੈਣ ਦੇਣਾ, ਪੰਜ ਸੌ ਰੁਪਈਆ ਵਿੱਚੋਂ ਹੋਰ ਮਾਨਤਾਨ ਕਰਤਾ। ਸੋ ਬਾਕੀ ਦਸ ਕਿਲੋ ਹੈ ਨੈਟ,
ਦੁੱਧ ਦੀ ਐ ਗਾਰੰਟੀ ਹੋਊ ਵੀਰ ਜੀ, ਦੋ ਟਾਈਮ ਚੋਵੇ, ਤਿੰਨ ਟਾਈਮ ਚੋਵੇ, ਆਪਦੀ ਤਸੱਲੀ ਕਰਕੇ ਖੜੇ ਲੀਟਰ ਮਾਰ ਕੇ ਦਵਾਂਗੇ ਵੀਰ ਜੀ। ਜਦੋਂ ਲੀਟਰ ਮਾਰੀ ਤੇ ਉਦੋਂ ਪਤਾ ਲੱਗਦਾ ਦੁੱਧ ਹੈਗਾ ਜਾਂ ਨਹੀਂ ਹੈਗਾ ਵੀਰ ਜੀ।
ਠੀਕ ਹੈ ਜੀ,
ਗੱਲਾਂ ਨਾਲ ਤੇ ਤੁਹਾਨੂੰ ਪਤਾ ਸਾਰੇ ਕਹੀ ਜਾਂਦੇ ਹੁੰਦੇ ਆ।
ਬਿਲਕੁਲ ਜੀ। ਹੂੰ ਲਓ ਵੀ ਦਸ ਕਿਲੋ ਦੋਸਤੋ ਚੋਲਿਓ ਆ ਕੇ, ਬਾਕੀ ਚੰਗੇ ਥਣ ਭਾਂਡੇ ਦੀ ਆ।
ਹਾਂਜੀ,
ਤੇ ਜਿੰਨਾ ਵੀ ਆ ਦੋਸਤੋ ਬਿਲਕੁਲ ਨੋਰਮਲ, ਜੇ ਜ਼ਿਆਦਾ ਨਹੀਂ ਆਪਾਂ ਗੱਲ ਕਰਦੇ, ਚਲੋ ਦਸ ਕੁ ਲੀਟਰ ਤੱਕ ਨੋਰਮਲ ਇਹਨੇ ਚਵਾਈ ਜਾਣਾ, ਠੀਕ ਆ। ਤੇ ਅੱਗੇ ਹਰ ਇੱਕ ਵੀਰ ਦੀ ਚੰਗੀ ਸੇਵਾ। ਤੇ ਇਸ ਤੋਂ ਬਾਅਦ ਆਪਣੇ ਕੋਲ ਦੋ ਮੱਝਾਂ,
ਇਹ ਤੀਜਾ ਸੂਆ ਸੂਈ ਵੀਰ ਜੀ ਮੱਝ।
ਤੇ ਇਹ ਤੀਜੇ ਸੂਬੇ ਆ।
ਹਾਂਜੀ, ਇਹਦੇ ਮਗਰ ਆ ਕੱਟੀ ਆ,
ਲਓ ਜੀ, ਤੀਜਾ ਸੂਆ ਸੂਈ ਮੱਝ ਤੇ ਮਗਰ ਕੱਟੀ।
ਆਹ ਕੱਟੀ ਆ, ਨਾੜੂ ਬੱਚੇ ਦੇ ਨਾਲ ਆ। ਇਹਨੂੰ ਵੀ ਅੱਠ ਦਿਨ ਹੋ ਗਏ ਵੀਰ ਜੀ ਸੂਈ ਨੂੰ।
ਲਿਆਓ ਜੀ, ਹਫਤੇ ਦੇ ਬਿਲਕੁਲ ਲਗਸਮ ਜਿਹੜਾ ਦੋਸਤੋ ਸਮਾਂ ਹੋ ਗਿਆ। ਤੀਜਾ ਸੂਆ ਤੇ ਕਿੰਨਾ ਕੁ ਦੁੱਧ ਨਿਸ਼ਾਨ ਹੁਣ ਆਪਾਂ ਚੋ ਰਹੇ?
ਨੌ ਦਸ ਕਿਲੋ ਵੀਰ ਜੀ ਖੁੱਲਾ ਦੁੱਧ ਆ ਇਹਦੇ ਥੱਲੇ।
ਨੌ ਦਸ ਕਿਲੋ।
ਹਾਂਜੀ, ਐ ਹਾਇਰ ਆ ਪੂਰਾ।
ਆਹ ਦੇਖੋ ਜੀ, ਸੋ ਚੰਗੀ ਰਾਜੀ ਆ, ਵਜਨ ਵਜਨ ਪੂਰਾ।
ਹਾਂਜੀ, ਰਾਜੀ ਆ ਪੂਰੀ ਵੀਰ ਜੀ, ਹਜੇ ਤੇ ਪੂੜੇ ਚੁੱਕਣ ਦੀ ਆ, ਤੁਹਾਡੇ ਸਾਹਮਣੇ ਹੀ ਆ, ਤਾਜੀ ਸੂਈ ਮੱਝ।
ਹੂੰ ਲਓ ਵੀ ਹਫਤੇ ਹਫਤੇ ਤੱਕ ਤਾਂ ਪਸ਼ੂ ਸਿੱਧਾ ਹੀ ਹੁੰਦਾ।
ਹਾਂਜੀ,
ਤੇ ਨੌ ਦਸ ਕਿਲੋ ਜਿਹੜਾ ਦੁੱਧ ਬਿਲਕੁਲ ਰੈਡੀ ਆ ਇਸ ਮੱਝ ਦੇ ਥੱਲੇ। ਤੀਜੇ ਸੂਬੇ ਸੂਈ ਹੈ ਜੀ।
ਮਗਰਲੇ ਬਹਿਣ ਵਾਲੀ ਬਾਈ ਤੇ ਸੱਚ ਮਾੜੀ ਜਿਹੀ ਭੂਰ ਆਉਂਦੀ ਜੀ, ਮਾੜਾ ਜਿਹਾ ਛਿੱਟਾ ਆਉਂਦਾ ਜੀ ਭਾਜੀ। ਹਾਂਜੀ, ਹਾਂ ਹਾਂਜੀ, ਆ ਜਿਹੜੇ ਥਾਂ ਚੋਂ।
ਮਗਰਲੇ ਥਣ ਚੋਂ। ਠੀਕ ਆ ਜੀ, ਉਲਟ ਬਹਿਣੀ ਵਾਲੇ ਪਾਸੇ ਲਿਆਓ ਜੀ।
ਹਾਂਜੀ, ਉਲਟ ਬਹਿਣੀ ਵਾਲੇ ਥਾਂ ਜ਼ਿਆਦਾ ਨਹੀਂ ਆ, ਨਾਰਮਲ ਜਿਹਾ ਹੀ ਆ।
ਠੀਕ ਆ, ਠੀਕ ਆ। ਤੇ ਬਾਕੀ ਚਵਾਈ ਚੁਬਈ ਐਨ ਪੋਲੀ ਆ।
ਚਵਾਈ ਇੱਕ ਨੰਬਰ ਹੈ। ਹਾਂਜੀ, ਪੋਲੀ ਵੀਰ ਜੀ।
ਲਓ ਜੀ, ਚਵਾਈ ਬਿਲਕੁਲ ਪੋਲੀ ਆ ਤੇ ਪਤਲੇ ਪਿੰਡੇ ਦੇ ਵਿੱਚ ਆ। ਠੀਕ ਆ ਜੀ, ਪਤਲੇ ਪਿੰਡੇ ਦੀ ਆ। ਐ ਚਮੜੀ ਬਿਲਕੁਲ ਵੇਖੋ ਦੋਸਤੋ ਕਾਗਜ਼ ਵਰਗੀ ਆ। ਠੀਕ ਆ, ਆਹ ਕਰੋ ਚੈੱਕ।
ਆ ਜਾ।
ਸੋ ਮਗਰ ਵੀ ਕੱਟੀ ਆ ਤੇ ਦੁੱਧ ਵੀਰਾਂ ਦਾ ਵੀ ਨੌ ਦਸ ਨੌ ਦਸ ਦੇ ਦਰਮਿਆਨ ਹੁਣ ਚੱਲਦੀ ਆ। ਤੇ ਬਾਕੀ ਇੱਕ ਬਹਿਣੀ ਵਾਲੇ ਮਗਰਲੇ ਥਣ ਤੋਂ ਜਿਹੜਾ ਦੋਸਤੋ ਭੂਰ ਆਉਂਦੀ ਹੈ। ਠੀਕ ਆ, ਥੋੜ੍ਹੀ ਜਿਹੀ ਦਰਮਿਆਨੀ ਭੂਰ ਫੁਹਾਰਾ ਜੋ ਵੀ ਆਉਂਦਾ ਉਹ ਤੁਹਾਨੂੰ ਦੱਸ ਹੀ ਦਿੱਤਾ। ਸੋ ਆਣ ਕੇ ਕੋਈ ਵੀਰ ਨਰਕ ਪਰਖ ਆਪਣੀ ਤਸੱਲੀ ਤੁਸੀਂ ਕਰ ਲਿਓ। ਠੀਕ ਆ, ਲਓ ਜੀ। ਅੱਛਾ ਨਿਸ਼ਾਨ, ਕਿੰਨਾ ਮੁੱਲ ਵੀਰੇ ਦਾ?
ਮੁੱਲ ਵੀਰ ਜੀ ਪੈਂਹਠ, ਬਾਹਠ ਹਜ਼ਾਰ ਦੀ।
ਹਾਂ,
ਹਾਂ ਨਾ ਵੀਰ ਜੀ।
ਬਾਹਠ ਦੇ।
ਹਾਂਜੀ, ਥਣ ਭਾਂਡੇ ਦੀ ਵੀਰ ਜੀ ਆ ਸਾਫ ਆ।
ਠੀਕ ਆ ਜੀ। ਲਓ ਜੀ,
ਜਿਹੜਾ ਗੱਲ ਹੈਗੀ, ਜਿਹੜੇ ਥਾਂ 'ਚ ਭੂਰ ਆਉਂਦੀ ਉਹ ਆਪਾਂ ਪਹਿਲੋਂ ਦੱਸਤਾ ਵੀਰ ਜੀ। ਸੌਦਾ ਕਰਨ ਤੋਂ ਕੋਈ ਬਾਅਦ 'ਚ ਵੀਰ ਚੋਣ ਲੱਗਿਆ ਆਖੂਗਾ ਭੂਰ ਆਉਂਦਾ, ਕੋਈ ਫਾਇਦਾ ਨਹੀਂ ਵੀਰ ਜੀ।
ਬਿਲਕੁਲ। ਸੋ ਦੋਸਤੋ ਦੂਰੋਂ ਨੇੜੇ ਜਿਹੜੇ ਵੀਰ ਨੇ ਤੁਰਨਾ, ਪਹਿਲਾਂ ਚੰਗੀ ਤਰ੍ਹਾਂ ਵੀਡੀਓ ਦੇਖ ਲਿਆ ਕਰੋ।
ਹਾਂਜੀ
ਇੱਥੇ ਆਣ ਕੇ ਕੋਈ ਵੀਰ ਆਖੇ ਵੀ ਭੂਰ ਆਉਂਦੀ ਆ ਤੇ ਚੰਗੀ ਤਰ੍ਹਾਂ ਵੀਡੀਓ ਵੇਖੀ ਹੋਊਗੀ। ਸਾਈ ਬਿਆਨ ਉਹੀ ਵੀਰ ਕਰਨਗੇ ਵੀ ਜਿਨ੍ਹਾਂ ਨੂੰ ਆਪਾਂ ਚੀਜ਼ ਦੱਸੀ ਹੈ ਤੇ ਉਹਨਾਂ ਸੁਣ ਲਈ ਹੈ। ਠੀਕ ਆ, ਤੇ ਆਪਦੀ ਸੋਚ ਸਮਝ ਦੇ ਹਿਸਾਬ ਨਾਲ ਕਿਸੇ ਵੀਰ ਨੇ ਫਿਰ ਫੈਸਲਾ ਲੈਣਾ ਹੁੰਦਾ। ਸੋ ਬਾਕੀ ਚਵਾ ਸਾਰੇ ਥਣਾਂ ਦਾ ਚੰਗਾ, ਮਾੜੀ ਜਿਹੀ ਭੂਰ ਆਉਂਦੀ ਹੈ ਤੁਹਾਨੂੰ ਦੱਸਤੀ ਹੈ।
ਹਾਂਜੀ, ਇਹ ਚੰਗਾ ਵੀਰ ਜੀ।
ਠੀਕ ਆ, ਤੇ ਬਾਹਠ ਹਜ਼ਾਰ ਦੀ ਲੈਣ ਦੇਣ ਬਾਹਠ ਹਜ਼ਾਰ।
ਹਾਂਜੀ ਹਾਂਜੀ ਵੀਰ ਜੀ,
ਠੀਕ ਆ, ਤੇ ਨਿਸ਼ਾਨ ਅਗਲੇ ਪਾਸੇ ਆਪਣੇ ਕੋਲ ਇਸ
ਇਹ ਤੀਜਾ ਸੂਆ ਸੂਣ ਵਾਲੀ ਵੀਰ ਜੀ ਇਹ ਆ।
ਤੀਜੇ ਸੂਬੇ।
ਹਾਂਜੀ, ਆਪਾਂ ਰਿਸ਼ਤੇਦਾਰਾਂ ਤੋਂ ਲਈ ਆ।
ਅੱਛਾ ਜੀ,
ਹਾਂਜੀ, ਚੌਦਾਂ ਕਿਲੋ ਦੁੱਧ ਦੀ ਇਹਦੀ ਵੀਰ ਜੀ ਗਰੰਟੀ ਆ। ਥਣ ਭਾਂਡਾ ਤੁਹਾਡੇ ਸਾਹਮਣੇ, ਉਦਣ ਆਪਾਂ ਵੀਡੀਓ ਪਾਈ ਸੀ ਇਹਦੀ, ਉਦਣ ਥੋੜੀ ਘੱਟ ਲੱਥੀ ਤੇ ਹੁਣ ਤੇ ਦਿਨੋਂ ਦਿਨ ਲੱਥਦੀ ਆਉਂਦੀ, ਦੋ ਦਿਨ।
ਲਓ ਵੀ ਆਹ ਹੁਣ ਤਾਂ ਬਣਦੀ ਜਾਂਦੀ ਹੈ ਦਿਨੋਂ ਦਿਨ।
ਹਾਂਜੀ, ਦਿਨੋਂ ਦਿਨ ਬਣਦੀ ਜਾਂਦੀ ਵੀਰ ਜੀ।
ਠੀਕ ਆ, ਹਾਈਟ ਕੱਦ ਵੀ ਪੂਰਾ ਉੱਚਾ।
ਪੂਰਾ ਉੱਚਾ ਵੀਰ ਜੀ।
ਸੋ ਵੱਡੀ ਹਾਈਟ ਕੱਦ ਦੀ ਆ ਦੋਸਤੋ।
ਹਾਂਜੀ,
ਇੱਕ ਵਾਰੀ ਤੁਹਾਨੂੰ ਬਿਲਕੁਲ ਚਾਰੇ ਚਫੇਰਿਓਂ ਆਪਾਂ ਦਿਖਾ ਦਿੰਨੇ ਆ। ਆਹ ਕਰੋ ਚੈੱਕ, ਫੇਸ ਕੁਆਲਿਟੀ ਵੇਖੋ ਮੂੰਹ ਮੱਥੇ ਦੀ।
ਥਣ ਥੁਣ ਵੀ ਵੀਰ ਜੀ ਵਿੱਥਾਂ ਵਿਰਲਿਆਂ ਦੇ ਲੱਗੇ ਪੂਰੇ।
ਹੂੰ ਆਹ ਕਰੋ ਚੈੱਕ ਜੀ। ਲਓ ਜੀ, ਠੀਕ ਆ ਜੀ। ਸੋ ਬਾਕੀ ਲੇਵੇ ਦੀ ਕੁਆਲਿਟੀ ਚੰਗੀ ਆ, ਬਿਲਕੁਲ ਸਟਰਕਚਰ ਸੋਹਣਾ ਬਣਾ ਕੇ ਤਿਆਰ ਕਰੀ ਜਾਂਦੀ ਆ। ਤੇ ਲੈ ਜੂਗਾ ਜੇ ਦੋ ਚਾਰ ਦਿਨ
ਦੋ ਚਾਰ ਦਿਨ ਲੈ ਜਾਣੇ ਵੀਰ ਜੀ ਰਮਾਨ ਨਾਲ, ਮੈਲਾ ਮਾਰਨਾ ਤਾਂ ਸਟਾਰਟ ਹੋ ਗਈ ਆ।
ਬਿਲ ਹਾਂ ਠੀਕ ਹੈ ਜੀ, ਲਿਆਓ ਖੋਲ੍ਹੀਏ ਜੀ।
ਹਾਂਜੀ,
ਸੋ ਬਿਲਕੁਲ ਦੋਸਤੋ ਤਿਆਰੀ ਤੇ ਆ ਪਸ਼ੂ, ਪੂਰਾ ਤਿਆਰੀ ਤੇ ਆ। ਦੋ ਚਾਰ ਦਿਨ ਪਸ਼ੂ ਕੱਢ ਵੀ ਸਕਦਾ, ਜਿੰਨੇ ਵੀ ਆ ਰਾਜੀ ਆ। ਠੀਕ ਆ, ਵਜਨ ਪੂਰਾ ਝੋਟੀ ਦਾ ਤੁਸੀਂ ਬਿਲਕੁਲ ਆਪ ਹੀ ਦੇਖ ਲਓ ਵੀਡੀਓ ਦੇ ਵਿੱਚ।
ਰਾਜਾ।
ਲਓ ਜੀ, ਠੀਕ ਹੈ,
ਭਾਰ ਦੀ ਪਿੱਛੇ ਦੀ ਥਣਾਂ ਦੀ ਆਪਣੀ ਗਰੰਟੀ ਹੋਊਗੀ ਵੀਰ ਜੀ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਤੇ ਨਿਸ਼ਾਨੇ ਦਾ ਫਿਰ ਕੀ ਲੈਣ ਦੇਣਾ?
ਮੁੱਲ ਤੇ ਵੀਰ ਜੀ ਇਹਦਾ ਪਚਾਸੀ ਹਜ਼ਾਰ ਕਰਦੇ ਆ, ਅੱਸੀ ਹਜ਼ਾਰ ਦੀ ਦੇ ਦਈਏ ਮੈਂ ਦੇਣਾ।
ਆ ਅੱਸੀ ਦੀ?
ਹਾਂਜੀ,
ਅੱਛਾ, ਪੂਰੀ ਕਸਰ ਕੁਸਰ ਕੱਢ ਕੇ ਆਏ।
ਪੂਰੀ ਕਸਰ ਕਸਰ ਕੱਢ ਕੇ ਵੀਰ ਜੀ।
ਅੱਛਾ,
ਬਾਕੀ ਤੁਹਾਨੂੰ ਵੀ ਪਤਾ ਝੋਟੀ 'ਚ ਕੋਈ ਸ਼ੱਕ ਨਹੀਂ ਆ, ਦੁੱਧ ਦੇ ਤੇਰਾਂ ਚੌਦਾਂ ਕਿਲੋ ਤੁਹਾਨੂੰ ਵੀ ਪਤਾ ਨਿਰਮਾਨ ਨਾਲ ਪਾ ਦੇਣਾ ਵਾ।
ਹੂੰ, ਲਓ
ਬਾਕੀ ਥੋੜਾ ਬੋਲਾ ਹੋਰ ਮੌਕੇ ਤੇ ਕੋਈ ਨਹੀਂ ਮਾਨਤਾਨ ਕਰ ਦਾਂਗੇ ਵੀਰ ਜੀ।
ਲਓ ਦੋਸਤੋ, ਮਾਨਤਾਨ ਹੋਰ ਵੀਰਾਂ ਦਾ ਕਰ ਦਿਆਂਗੇ। ਪਚਾਸੀ ਹਜ਼ਾਰ ਡਿਮਾਂਡ ਆ, ਅੱਸੀ ਹਜ਼ਾਰ ਦੀ ਲੈਣ ਦੇਣ, ਠੀਕ ਆ। ਸੋ ਬਾਕੀ ਆਓ ਨਰਕ ਪਰਖ ਕਰੋ, ਤਸੱਲੀ ਕਰੋ। ਬਾਕੀ ਥਣ ਥੁਣ ਦੀ ਕੁਆਲਿਟੀ ਦੇਖੋ ਜੀ, ਠੀਕ ਆ। ਸੋ ਵਧੀਆ ਬਿਲਕੁਲ ਲੰਬਾਈ ਦੇ ਵਿੱਚ ਲੰਬਾ ਥਾਣਾ ਪੂਰਾ ਤੇ ਸਪੇਸ ਬਹੁਤ ਸੋਹਣੀ ਆ, ਵੰਡ ਮੁੰਡ ਚੰਗੀ ਆ, ਠੀਕ ਆ ਵਿੱਚ। ਤੇ ਵੈਸੇ ਵੀ ਬਿਲਕੁਲ ਦੁੱਧ ਵਾਲਾ ਲੇਵਾ ਦੋਸਤੋ, ਜਿੰਨਾ ਵੀ ਆ ਦੁੱਧ ਵਾਲਾ ਲੇਵਾ। ਨਾਰਮਲੀ ਗੱਲ ਕਰ ਲਈਏ ਦੋਸਤੋ, ਗਿਆਰਾਂ ਬਾਰਾਂ ਲੀਟਰ ਤੋਂ ਵੱਧ ਵੀ ਕੋਈ ਵੀਰ ਚਵਾਈ ਕਰ ਸਕਦਾ, ਠੀਕ ਆ ਜੀ। ਨਹੀਂ ਤਾਂ ਨਾਰਮਲ ਆਪਾਂ ਇੱਕ ਆਈਡੀਆ ਹੈਗਾ।
ਬਾਕੀ ਤੁਹਾਨੂੰ ਪਤਾ ਜੇ ਆਪਾਂ ਸਾਂਭ ਕਰਾਂਗੇ ਤੇ ਵੀਰ ਜੀ ਦੁੱਧ ਚੋਇਆ ਜਾਣਾ, ਜੇ ਸਾਂਭ ਨਾ ਕਰਾਂਗੇ ਤੇ ਫਿਰ ਦੁੱਧ ਵੀ ਨਹੀਂ ਚੋਇਆ ਜਾਣਾ।
ਹੂੰ ਲਓ ਜੀ, ਪਚਾਸੀ ਹਜ਼ਾਰ ਡਿਮਾਂਡ ਆ ਤੇ ਅੱਸੀ ਹਜ਼ਾਰ ਦੀ ਲੈਣ ਦੇਣ, ਜੈਸ ਨੋ ਜਿਹੜਾ ਅੱਸੀ ਹਜ਼ਾਰ ਆ। ਸੋ ਬਾਕੀ ਪਸ਼ੂ ਚੰਗੇ ਆ ਵੀਰ ਦੇ ਕੋਲ, ਠੀਕ ਆ ਜੀ। ਅੱਜ ਵੀ ਚੰਗੇ ਆ ਪਸ਼ੂ। ਹਰ ਵਾਰ ਜਿਹੜੇ ਪਸ਼ੂ ਦੋਸਤੋ ਜਿਹੋ ਜਿਹਾ ਰੇਟ ਵਾਲਾ ਪਸ਼ੂ ਤੁਸੀਂ ਖਰੀਦਣਾ ਚਾਹੁੰਦੇ ਜੋ ਉਹੋ ਜਿਹੀ ਕੁਆਲਿਟੀ ਲਿਆ ਕੇ ਵੀਰ ਪੇਸ਼ ਕਰ ਦਿੰਦਾ ਤੁਹਾਡੇ ਸਾਹਮਣੇ। ਸੋ ਬਿਲਕੁਲ ਚੰਗੇ ਥਣ ਭਾਂਡੇ ਦੀ ਆ। ਤੇ ਨਿਸ਼ਾਨ ਇਹੋ ਸੀ ਪਸ਼ੂ ਅੱਜ ਆਪਣੇ ਕੋਲ?
ਹਾਂਜੀ, ਇਹੋ ਪਸ਼ੂ ਵੀਰ ਜੀ।
ਠੀਕ ਆ, ਬੋਲੋ ਨੰਬਰ।
ਹਾਂਜੀ, ਸੱਤਰ ਅੱਠ ਛਿਹੱਤਰ ਚੁਹੱਤਰ ਚਾਰ ਸਤਾਰਾਂ।
ਠੀਕ ਹੈ ਜੀ।
ਹਾਂਜੀ
ਸੋ ਦੋਸਤੋ ਫਿਲਹਾਲ ਅੱਜ ਇਸ ਕਵਰੇਜ ਵਿੱਚ ਆਪਾਂ ਤੁਹਾਨੂੰ ਇਹ ਚਾਰ ਨਗ ਦਿਖਾਉਣੇ ਸੀਗੇ, ਠੀਕ ਹੈ ਜੀ। ਦੋ ਗੱਭਣੇ ਪਸ਼ੂ ਤੇ ਦੋ ਹੀ ਸੂਏ ਸਵਾਏ ਨੇ, ਚਾਰੇ ਨਗ ਨੇ।
ਹਾਂਜੀ ਹਾਂਜੀ ਭਾਜੀ।
ਤੇ ਨੰਬਰ ਬਿਲਕੁਲ ਸਕਰੀਨ ਦੇ ਉੱਪਰ ਚੱਲਦਾ, ਐਨੀਮਲ ਜਿਹੜਾ ਪਸੰਦ ਆਇਆ ਹੋਊਗਾ ਤਸੱਲੀ ਤੁਸੀਂ ਕਰਨੀ, ਆਪਣਾ ਹੱਕ ਸਮਝ ਕੇ ਗੱਭਣ ਪਸ਼ੂ ਤਿੱਪ ਕੇ ਤੇ ਸੂਆ ਸਵਾਇਆ ਪਸ਼ੂ ਦੋ ਡੰਗ ਚੋ ਕੇ ਆਪਣੀ ਤਸੱਲੀ ਕਰ ਸਕਦੇ ਹੋ। ਮਿਲਦੇ ਹਾਂ ਭਰਾਵੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।